ਰਾਧਾ ਸੁਆਮੀ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਆਪਾਂ ਸੰਗਤ ਵੱਲੋਂ ਪੁੱਛੇ ਗਏ ਹਜ਼ੂਰ ਮਹਾਰਾਜ ਜੀ ਨੂੰ ਕੁਝ ਸਵਾਲ ਅਤੇ ਮਹਾਰਾਜ ਜੀ ਵੱਲੋਂ ਦਿੱਤੇ ਗਏ ਉਹਨਾਂ ਦੇ ਉੱਤਰ ਸੁਣਾਂਗੇ। ਪਹਿਲਾ ਪ੍ਰਸ਼ਨ, ਕੀ ਡੇਰੇ ਦੀ ਜ਼ਮੀਨ ਦਰਿਆ ਤੱਕ ਹੈ? ਮਹਾਰਾਜ ਜੀ ਦੱਸਦੇ ਹਨ, ਜਿੱਥੋਂ ਤੱਕ ਡੇਰੇ ਦੀ ਚਾਰ ਦੀਵਾਰੀ ਹੈ, ਉਹ ਸਭ ਡੇਰੇ ਦੀ ਜ਼ਮੀਨ ਹੈ। ਡੇਰੇ ਤੋਂ ਬਾਹਰ ਪੰਚਾਇਤ ਦੀ ਜ਼ਮੀਨ ਹੈ, ਜਿਸ ਨੂੰ ਪਿੰਡ ਦੀ ਸਾਂਝੀ ਜ਼ਮੀਨ ਜਾਂ ਸ਼ਾਮਲਾਟ ਕਿਹਾ ਜਾਂਦਾ ਹੈ। ਇਹ ਜ਼ਮੀਨ ਡੇਰੇ ਦੇ ਟਰੱਸਟ ਦੀ ਮਲਕੀਅਤ ਨਹੀਂ ਹੈ, ਇਹ ਡੇਰੇ ਦੀ ਵਸੋਂ ਦੀ ਮਲਕੀਅਤ ਹੈ। ਪੰਚਾਇਤ ਦੀਆਂ ਚੋਣਾਂ ਵਿੱਚ ਚਾਰ ਪੰਜ ਪੰਚ ਚੁਣੇ ਜਾਂਦੇ ਹਨ। ਉਹ ਸ਼ਾਮਲਾਟ ਦੀ ਵਰਤੋਂ ਬਾਰੇ ਫੈਸਲਾ ਕਰਦੇ ਹਨ। ਅਸੀਂ ਸਾਰੇ ਇੱਕ ਹਾਂ ਅਤੇ ਸਾਰੀ ਵਸੋਂ ਸਤਸੰਗੀਆਂ ਦੀ ਹੈ। ਇਹੋ ਕਾਰਨ ਹੈ ਕਿ ਅਸੀਂ ਉੱਥੋਂ ਕਾਈ ਕੱਟ ਲਿਆਉਂਦੇ ਹਾਂ। ਕਾਈ ਇੱਕ ਘਾਹ ਨੂੰ ਕਹਿੰਦੇ ਹਨ। ਅਸੀਂ ਵਕਤ ਪਾ ਕੇ ਇਸ ਨੂੰ ਆਬਾਦ ਕਰਾਂਗੇ ਅਤੇ ਇਸ ਨੂੰ ਉਪਜਾਊ ਬਣਾ ਲਵਾਂਗੇ। ਇਸ ਤਰ੍ਹਾਂ ਅਸੀਂ ਹੌਲੀ-ਹੌਲੀ ਇਸ ਜ਼ਮੀਨ ਦਾ ਇਸਤੇਮਾਲ ਕਰਨ ਲੱਗ ਜਾਵਾਂਗੇ। ਅੱਗੇ ਸੰਗਤ ਵੱਲੋਂ ਪੁੱਛਿਆ ਜਾਂਦਾ ਹੈ, ਮੈਂ ਇਹ ਸਵਾਲ ਇਸ ਲਈ ਪੁੱਛਿਆ ਸੀ ਕਿ ਮੈਂ ਕਿਸੇ ਕਿਤਾਬ ਵਿੱਚ ਪੜ੍ਹਿਆ ਹੈ ਕਿ ਵੱਡੇ ਮਹਾਰਾਜ ਜੀ ਜ਼ਮੀਨ ਖਰੀਦਣਾ ਚਾਹੁੰਦੇ ਸਨ ਅਤੇ ਉਸ ਵੇਲੇ ਦਰਿਆ ਬਿਲਕੁਲ ਨੇੜੇ ਵਗਦਾ ਸੀ, ਪਰ ਬਾਅਦ ਵਿੱਚ ਦਰਿਆ ਨੇ ਆਪਣਾ ਰਾਹ ਬਦਲ ਲਿਆ। ਹੁਣ ਦਰਿਆ ਡੇਰੇ ਤੋਂ ਕਾਫੀ ਪਰੇ ਚਲੇ ਗਿਆ ਹੈ। ਮਹਾਰਾਜ ਜੀ ਦੱਸਦੇ ਹਨ, ਹਾਂ, ਇਸੇ ਤਰ੍ਹਾਂ ਹੋਇਆ ਹੈ। ਬਾਬਾ ਜੀ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਹਾਰਾਜ ਜੀ ਬੀਬੀਆਂ ਲਈ ਉਹ ਕੋਠੜੀਆਂ ਬਣਵਾ ਰਹੇ ਸਨ, ਜਿਹੜੀਆਂ ਉਹਨਾਂ ਦੀ ਕੋਠੀ ਦੇ ਪਿਛਵਾੜੇ ਹਨ। ਮਹਾਰਾਜ ਜੀ ਖੂਹ ਅਤੇ ਛੋਟੇ ਸਤਸੰਗ ਘਰ ਪਹਿਲਾਂ ਹੀ ਬਣਵਾ ਚੁੱਕੇ ਸਨ। ਲੋਕਾਂ ਨੇ ਉਹਨਾਂ ਨੂੰ ਕਿਹਾ, ਤੁਸੀਂ ਇੱਥੇ ਇਮਾਰਤਾਂ ਬਣਾ ਕੇ ਪੈਸੇ ਕਿਉਂ ਬਰਬਾਦ ਕਰ ਰਹੇ ਹੋ? ਲੋਕਾਂ ਦੇ ਕਹਿਣ ਦਾ ਕਾਰਨ ਇਹ ਸੀ ਕਿ ਉਨ੍ਹੀਂ ਦਿਨੀਂ ਦਰਿਆ ਡੇਰੇ ਵਾਲੇ ਪਾਸੇ ਦੀ ਧਰਤੀ ਨੂੰ ਢਾਹ ਲਾ ਰਿਹਾ ਸੀ। ਹਜ਼ੂਰ ਮਹਾਰਾਜ ਨੇ ਕਿਹਾ, ਨਹੀਂ, ਦਰਿਆ ਸਾਨੂੰ ਕੁਝ ਨਹੀਂ ਕਹੇਗਾ। ਉਸ ਸਮੇਂ ਤੋਂ ਹੀ ਦਰਿਆ ਦੂਜੇ ਪਾਸੇ ਹਟਦਾ ਜਾ ਰਿਹਾ ਹੈ ਅਤੇ ਸਾਨੂੰ ਬਹੁਤ ਸਾਰੀ ਜ਼ਮੀਨ ਮਿਲ ਗਈ ਹੈ। ਮੈਨੂੰ ਯਾਦ ਹੈ ਕਿ ਜਦੋਂ ਮੈਂ 1920 ਜਾਂ 21 ਦੇ ਵਿੱਚ ਇੱਥੇ ਆਇਆ ਸੀ ਤਾਂ ਦਰਿਆ ਬਿਲਕੁਲ ਡੇਰੇ ਦੇ ਨਾਲ ਵਗਦਾ ਸੀ, ਜਿੱਥੇ ਹੁਣ ਕੰਧ ਹੈ। ਲੋਕ ਦੂਸਰੇ ਪਿੰਡਾਂ ਤੋਂ ਬੇੜੀਆਂ ਵਿੱਚ ਇੱਧਰ ਆਇਆ ਕਰਦੇ ਸਨ।
ਉਦੋਂ ਇੱਥੇ ਟਿਊਬਵੈੱਲ ਆਦਿ ਤਾਂ ਹੁੰਦੇ ਨਹੀਂ ਸਨ। ਲੋਕ ਦਰਿਆ ਵਾਲੇ ਪਾਸੇ ਹੀ ਜੰਗਲ ਪਾਣੀ ਜਾਂਦੇ ਅਤੇ ਦਰਿਆ ਵਿੱਚ ਹੀ ਨਹਾਉਂਦੇ ਧੋਂਦੇ ਸਨ। ਦਰਿਆ ਬਿਲਕੁਲ ਨਾਲ ਵਗਦਾ ਸੀ। ਰਾਤ ਵੇਲੇ ਇਹਦੀ ਆਵਾਜ਼ ਸਾਫ਼ ਸੁਣਾਈ ਦਿੰਦੀ ਹੁੰਦੀ ਸੀ, ਖਾਸ ਕਰਕੇ ਉਸ ਵੇਲੇ ਜਦੋਂ ਦਰਿਆ ਵਿੱਚ ਹੜ੍ਹ ਆਇਆ ਹੁੰਦਾ। ਪਰ ਹੌਲੀ-ਹੌਲੀ ਦਰਿਆ ਪਿੱਛੇ ਹਟਦਾ ਗਿਆ। ਹੁਣ ਦਰਿਆ ਇੱਥੋਂ 2 ਮੀਲ ਕਰੀਬ ਪਿੱਛੇ ਚਲਾ ਗਿਆ ਹੈ। ਅੱਗੇ ਸੰਗਤ ਪੁੱਛਦੀ ਹੈ, ਹੁਣ ਅਸੀਂ ਜਿਹੜੇ ਖੂਹ ਤੋਂ ਪਾਣੀ ਲੈਂਦੇ ਹਾਂ, ਉਹ ਖੂਹ ਕਿੱਥੇ ਹੈ? ਮਹਾਰਾਜ ਜੀ ਦੱਸਦੇ ਹਨ, ਹੁਣ ਕਈ ਖੂਹ ਹਨ। ਇੱਕ ਤਾਂ ਤੁਹਾਡੇ ਗੈਸਟ ਹਾਊਸ ਦੇ ਗੇਟ ਦੇ ਨਾਲ ਹੀ ਬਾਹਰ-ਬਾਹਰ ਹੈ। ਇਸ ਕਾਰਨ ਹੀ ਕੰਧ ਬਿਲਕੁਲ ਸਿੱਧੀ ਨਹੀਂ ਹੈ, ਉਹ ਵਲ ਖਾਂਦੀ ਹੈ। ਇੱਕ ਹੋਰ ਖੂਹ ਗੈਸਟ ਹਾਊਸ ਦੇ ਦੂਸਰੇ ਪਾਸੇ ਕੋਨੇ ਵਿੱਚ ਹੈ। ਇਹਨਾਂ ਦੋਹਾਂ ਖੂਹਾਂ ਨਾਲ ਪਾਣੀ ਦੀਆਂ ਟੈਂਕੀਆਂ ਭਰਦੀਆਂ ਹਨ ਤੇ ਸਾਰੀ ਬਸਤੀ ਨੂੰ ਪਾਣੀ ਪਹੁੰਚਦਾ ਹੈ। ਡੇਰੇ ਵਿੱਚ ਇੱਕ ਹੋਰ ਖੂਹ ਹੈ, ਜਿਹੜਾ ਹਜ਼ੂਰ ਮਹਾਰਾਜ ਜੀ ਨੇ ਬਣਵਾਇਆ ਸੀ ਅਤੇ ਜਿਸ ਬਾਰੇ ਅਕਸਰ ਗੱਲਾਂ ਹੁੰਦੀਆਂ ਸਨ। ਇਹਦੇ ਵਿੱਚ ਵੀ ਪਾਣੀ ਖਿੱਚਣ ਲਈ ਨਾਲ ਪਾਈ ਗਈ ਸੀ ਅਤੇ ਲੋਕ ਇਹਦਾ ਪਾਣੀ ਪੀਂਦੇ ਸਨ। ਡੇਰੇ ਵਿੱਚ ਤਿੰਨ ਖੂਹ ਹਨ, ਜਿਨ੍ਹਾਂ ਉੱਤੇ ਸ਼ਾਮ ਨੂੰ ਸੇਵਾ ਹੁੰਦੀ ਹੈ। ਇੱਕ ਉੱਤੇ ਹਲਟੀ ਚੱਲਦੀ ਹੈ, ਦੂਸਰਾ ਟਿਊਬਵੈੱਲ ਹੈ ਤੇ ਤੀਸਰਾ ਉੱਪਰੋਂ ਬਿਲਕੁਲ ਖਾਲੀ ਹੈ। ਇਸ ਲਈ ਮੈਂ ਇਸ ਨੂੰ ਭਰਵਾ ਦੇਣਾ ਚਾਹੁੰਦਾ ਹਾਂ। ਇਹ ਤਿੰਨ ਖੂਹ ਇਸ ਕਾਰਨ ਹਨ ਕਿਉਂਕਿ ਇਹ ਜ਼ਮੀਨ ਲੋਕਾਂ ਦੀ ਨਿੱਜੀ ਮਲਕੀਅਤ ਦੀ ਸੀ ਅਤੇ ਹਰ ਜ਼ਿਮੀਂਦਾਰ ਨੇ ਆਪਣੇ ਖੇਤਾਂ ਨੂੰ ਪਾਣੀ ਦੇਣ ਲਈ ਵੱਖਰਾ ਹਲਟ ਵਾਲਾ ਖੂਹ ਲਵਾਇਆ ਹੋਇਆ ਸੀ। ਮੁਰੱਬੇਬੰਦੀ ਦੇ ਵਕਤ ਸਾਨੂੰ ਖੇਤਾਂ ਦੇ ਨਾਲ ਹੀ ਖੂਹ ਵੀ ਖਰੀਦਣੇ ਪਏ। ਇੰਨੇ ਜ਼ਿਆਦਾ ਖੂਹ ਸਾਡੇ ਕਿਸੇ ਕੰਮ ਨਹੀਂ, ਕਿਉਂਕਿ ਸਾਡੇ ਪਹਿਲੋਂ ਹੀ ਦੋ ਹੋਰ ਖੂਹ ਵੀ ਹਨ। ਇਹਨਾਂ ਵਿੱਚੋਂ ਦੋ ਖੂਹ ਭਰ ਦਿਆਂਗੇ, ਸਿਰਫ਼ ਇੱਕ ਹੀ ਰੱਖਾਂਗੇ। ਸਾਈਕਲ ਸਟੈਂਡ ਦੇ ਪਿਛਲੇ ਪਾਸੇ ਅਸੀਂ ਪਾਣੀ ਦੀ ਇੱਕ ਹੋਰ ਟੈਂਕੀ ਬਣਵਾ ਰਹੇ ਹਾਂ, ਜਿਸ ਨੂੰ ਭਰਨ ਲਈ ਨਵੇਂ ਨਮੂਨੇ ਦਾ ਇੱਕ ਹੋਰ ਟਿਊਬਵੈੱਲ ਖੋਦਿਆ ਜਾਵੇਗਾ। ਅੱਗੇ ਪ੍ਰਸ਼ਨ ਪੁੱਛਿਆ ਜਾਂਦਾ ਹੈ, ਮਹਾਰਾਜ ਜੀ, ਕੀ ਖੂਹ ਪੂਰਨ ਦੀ ਥਾਂ ਉਹਨਾਂ ਨੂੰ ਵਰਤੋਂ ਵਿੱਚ ਨਹੀਂ ਲਿਆ ਸਕਦੇ? ਮਿਸਾਲ ਦੇ ਤੌਰ ਤੇ ਅਸੀਂ ਉਹਨਾਂ ਵਿੱਚ ਖੁੰਬਾਂ ਨਹੀਂ ਉਗਾ ਸਕਦੇ? ਮਹਾਰਾਜ ਜੀ ਹੱਸਦੇ ਹੋਏ ਕਹਿੰਦੇ ਹਨ, ਇਹਨਾਂ ਵਿੱਚੋਂ ਇੱਕ ਖੂਹ ਤੁਸੀਂ ਲੈ ਲਵੋ ਤੇ ਖੁੰਬਾਂ ਉਗਾਉਣ ਦੀ ਕੋਸ਼ਿਸ਼ ਕਰ ਲਵੋ। ਤੁਹਾਨੂੰ ਪਤਾ ਹੀ ਹੈ ਕਿ ਖੂਹ ਵਿੱਚ ਪਾਣੀ ਨਾ ਕੱਢਿਆ ਜਾਵੇ ਤਾਂ ਪਾਣੀ ਸੜਹਾਸ ਮਾਰਨ ਲੱਗ ਪੈਂਦਾ ਹੈ। ਖੂਹ ਵਿੱਚ ਜ਼ਹਿਰੀਲੀ ਗੈਸ ਪੈਦਾ ਹੋ ਜਾਂਦੀ ਹੈ। ਕਈ ਲੋਕ ਪੁਰਾਣੇ ਖੂਹਾਂ ਵਿੱਚ ਡਿੱਗ ਕੇ ਜ਼ਹਿਰੀਲੀ ਗੈਸ ਕਾਰਨ ਮਰ ਜਾਂਦੇ ਹਨ, ਕਿਉਂਕਿ ਉਹਨਾਂ ਵਿੱਚ ਤਾਜ਼ਾ ਹਵਾ ਨਹੀਂ ਪਹੁੰਚਦੀ। ਸੰਗਤ ਵੱਲੋਂ ਪੁੱਛਿਆ ਜਾਂਦਾ ਹੈ, ਖੂਹ ਨੂੰ ਕਿਸੇ ਤਰ੍ਹਾਂ ਹੇਠੋਂ ਵੀ ਬੰਦ ਕੀਤਾ ਜਾ ਸਕਦਾ ਹੈ? ਮਹਾਰਾਜ ਜੀ ਦੱਸਦੇ ਆ, ਖੂਹ ਨੂੰ ਉੱਪਰੋਂ ਬੰਦ ਕੀਤਾ ਜਾ ਸਕਦਾ ਹੈ, ਪਰ ਗੈਸ ਫਿਰ ਵੀ ਅੰਦਰ ਰਹਿੰਦੀ ਹੈ ਅਤੇ ਕਿਸੇ ਵੇਲੇ ਵੀ ਢੱਕਣ ਤੋੜ ਕੇ ਬਾਹਰ ਨਿਕਲ ਸਕਦੀ ਹੈ। ਇਸ ਲਈ ਬਿਹਤਰ ਇਹੋ ਹੁੰਦਾ ਹੈ ਕਿ ਖੂਹ ਨੂੰ ਰੇਤ ਨਾਲ ਭਰ ਕੇ ਪੱਧਰਾ ਕਰ ਲਿਆ ਜਾਵੇ। ਅਸੀਂ ਪਹਿਲੋਂ ਹੀ ਦੋ ਖੂਹ ਇਸ ਤਰ੍ਹਾਂ ਪੂਰ ਕੇ ਉਹਨਾਂ ਉੱਤੇ ਇੱਕ ਇੱਕ ਜਾਂ ਦੋ ਦੋ ਕਮਰੇ ਵਾਲੇ ਕੁਆਟਰ ਉਸਾਰ ਚੁੱਕੇ ਹਾਂ। ਇਸ ਤਰ੍ਹਾਂ ਸਾਨੂੰ ਬਾਕੀ ਖੂਹ ਵੀ ਪੂਰਨੇ ਪੈਣਗੇ। ਮੈਂ ਡੇਰੇ ਦੇ ਇੰਜੀਨੀਅਰਾਂ ਨਾਲ ਸਲਾਹ ਕੀਤੀ ਹੈ। ਉਹਨਾਂ ਦਾ ਖਿਆਲ ਹੈ ਕਿ ਖਾਲੀ ਖੂਹਾਂ ਨੂੰ ਉੱਪਰੋਂ ਬੰਦ ਕਰ ਦੇਣਾ ਖਤਰਨਾਕ ਹੋ ਸਕਦਾ ਹੈ। ਦੀਵਾਨ ਸਾਹਿਬ ਪੁੱਛਦੇ ਆ, ਹਜ਼ੂਰ, ਇੱਕ ਵਾਰ ਕਪੂਰਥਲੇ ਇੱਕ ਖੂਹ ਦਾ ਢੱਕਣ ਟੁੱਟ ਗਿਆ ਤੇ ਉਹਦੇ ਵਿੱਚ ਇੱਕ ਹਾਥੀ ਡਿੱਗ ਗਿਆ। ਮਹਾਰਾਜ ਜੀ ਦੱਸਦੇ ਆ, ਖੂਹ ਵਿੱਚ ਲਾਇਆ ਗਿਆ ਢੱਕਣ ਲੀਕ ਕਰ ਸਕਦਾ ਹੈ, ਟੁੱਟ ਸਕਦਾ ਹੈ, ਇਸ ਨੂੰ ਕੁਝ ਹੋਰ ਵੀ ਹੋ ਸਕਦਾ ਹੈ, ਪਰ ਸਮਾਂ ਪਾ ਕੇ ਜਦ ਲੋਕਾਂ ਨੂੰ ਇਹ ਪਤਾ ਨਹੀਂ ਰਹਿੰਦਾ ਕਿ ਹੇਠਾਂ ਖੂਹ ਹੈ ਤਾਂ ਇਸ ਕਿਸਮ ਦੇ ਹਾਦਸੇ ਹੋ ਸਕਦੇ ਹਨ। ਇਸ ਲਈ ਖੂਹਾਂ ਨੂੰ ਪੂਰ ਦੇਣਾ ਹੀ ਬਿਹਤਰ ਹੁੰਦਾ ਹੈ। ਸੰਗਤ ਵੱਲੋਂ ਪੁੱਛਿਆ ਜਾਂਦਾ ਹੈ, ਮਹਾਰਾਜ ਜੀ, ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੁਸੀਂ ਖੂਹਾਂ ਦੇ ਅੰਦਰ ਕੰਧ ਕਿਵੇਂ ਬਣਾ ਲੈਂਦੇ ਹੋ? ਮਹਾਰਾਜ ਜੀ ਦੱਸਦੇ ਆ, ਮੇਰਾ ਖਿਆਲ ਹੈ ਕਿ ਇਹ ਹੁਨਰ ਅਸੀਂ ਈਰਾਨ ਤੋਂ ਸਿੱਖਿਆ ਹੈ। ਇਹ ਬਹੁਤ ਪੁਰਾਣਾ ਤਰੀਕਾ ਹੈ। ਸ਼ਾਇਦ ਮੈਂ ਇਹਦੀ ਪੂਰੀ ਕਾਰੀਗਰੀ ਤਾਂ ਤੁਹਾਨੂੰ ਨਾ ਸਮਝਾ ਸਕਾਂ, ਪਰ ਫਿਰ ਵੀ ਜਿੰਨਾ ਕੁ ਮੈਂ ਦੇਖਿਆ ਹੈ, ਉਹ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਪਹਿਲਾਂ 15-20 ਫੁੱਟ ਡੂੰਘਾ ਟੋਇਆ ਪੁੱਟ ਲੈਂਦੇ ਹਨ ਅਤੇ ਰੇਤ ਦੀ ਤਹਿ ਤੱਕ ਪਹੁੰਚ ਜਾਂਦੇ ਹਨ। ਫਿਰ ਲੱਕੜ ਦਾ ਮੋਟਾ ਵੱਡਾ ਗੋਲ ਚੱਕਰ ਬਣਾ ਲੈਂਦੇ ਹਨ, ਇਸ ਨੂੰ ਰੇਤ ਉੱਤੇ ਰੱਖ ਕੇ ਇਹਦੇ ਉੱਤੇ ਇੱਟਾਂ ਦੀ ਕੰਧ ਉਸਾਰ ਲੈਂਦੇ ਹਨ। ਫਿਰ ਕੰਧ ਉੱਤੇ ਰੇਤ ਨੂੰ ਖੋਦ ਕੇ ਰੇਤ ਕੱਢ ਲੈਂਦੇ ਹਨ ਅਤੇ ਕੰਧ ਉੱਤੇ ਰੇਤ ਦੀਆਂ ਭਰੀਆਂ ਬੋਰੀਆਂ ਰੱਖ ਦਿੰਦੇ ਹਨ। ਕੰਧ ਆਪਣੇ ਅਤੇ ਬੋਰੀਆਂ ਦੇ ਭਾਰ ਨਾਲ ਹੇਠਾਂ ਗਲਦੀ ਜਾਂ ਖੁੱਭਦੀ ਜਾਂਦੀ ਹੈ। ਚੱਕਰ ਉੱਪਰ ਕੰਧ ਬਣਾਈ ਜਾਂਦੇ ਹਨ ਅਤੇ ਇਹਦੇ ਹੇਠੋਂ ਰੇਤ ਕੱਢਦੇ ਜਾਂਦੇ ਹਨ। ਆਖਰ ਨੂੰ ਕੰਧ ਹੇਠਾਂ ਪਾਣੀ ਦੀ ਤਹਿ ਤੱਕ ਪਹੁੰਚ ਜਾਂਦੀ ਹੈ ਤੇ ਖੂਹ ਤਿਆਰ ਹੋ ਜਾਂਦਾ ਹੈ। ਇਹ ਬਹੁਤ ਪੁਰਾਣਾ ਤੇ ਮੁਸ਼ਕਲ ਤਰੀਕਾ ਹੈ। ਪੁੱਛਿਆ ਜਾਂਦਾ ਹੈ, ਮਹਾਰਾਜ ਜੀ, ਕੀ ਇਸ ਜ਼ਮੀਨ ਵਿੱਚ ਪੱਥਰ ਨਹੀਂ ਹਨ? ਮਹਾਰਾਜ ਜੀ ਦੱਸਦੇ ਆ, ਨਹੀਂ, ਇੱਥੇ ਪੱਥਰ ਨਹੀਂ ਹਨ, ਇੱਥੇ ਤਾਂ ਮਿੱਟੀ ਜਾਂ ਰੇਤ ਹੈ। ਕਿਤੇ ਕਿਤੇ ਜ਼ਮੀਨ ਬਹੁਤ ਸਖਤ ਜ਼ਰੂਰ ਹੈ, ਪਰ ਪਥਰੀਲੀ ਨਹੀਂ ਹੈ। ਹੁਣ ਅਸੀਂ ਟਿਊਬਵੈੱਲ ਲਵਾ ਲਏ ਹਨ, ਜੋ ਮਸ਼ੀਨ ਨਾਲ ਬੋਰ ਹੁੰਦੇ ਹਨ। 2 ਦਿਨਾਂ ਵਿੱਚ ਹੀ ਪਾਣੀ ਦੀ ਤਹਿ ਤੱਕ ਪਹੁੰਚ ਜਾਂਦੇ ਹਾਂ ਅਤੇ ਪਾਣੀ ਕੱਢਣਾ ਸ਼ੁਰੂ ਕਰ ਦਿੰਦੇ ਹਾਂ। ਖੂਹ ਲਈ 60 ਫੁੱਟ ਤੋਂ 70 ਫੁੱਟ ਤੱਕ ਦੀ ਜ਼ਮੀਨ ਦੀ ਖੁਦਾਈ ਕਰਨੀ ਪੈਂਦੀ ਹੈ, ਪਰ ਟਿਊਬਵੈੱਲ ਲਈ ਤਕਰੀਬਨ 300 ਫੁੱਟ ਡੂੰਘਾਈ ਤੱਕ ਖੁਦਾਈ ਕਰਨੀ ਪੈਂਦੀ ਹੈ, ਕਿਉਂਕਿ ਇਸ ਵਿੱਚੋਂ ਬਹੁਤ ਜ਼ਿਆਦਾ ਪਾਣੀ ਖਿੱਚਣਾ ਹੁੰਦਾ ਹੈ। ਟਿਊਬਵੈੱਲ ਉੱਤੇ ਹੱਥ ਨਾਲ ਜਾਂ ਬਿਜਲੀ ਨਾਲ ਚੱਲਣ ਵਾਲਾ ਪੰਪ ਲੱਗ ਜਾਂਦਾ ਹੈ। ਫਿਰ ਪੁੱਛਿਆ ਜਾਂਦਾ ਹੈ ਕਿ ਡੂੰਘੇ ਖੂਹ ਵਿੱਚ ਪਾਣੀ ਉੱਪਰ ਧਰਤੀ ਦੀ ਸਤ੍ਹਾ ਤੱਕ ਚੜ੍ਹ ਆਉਂਦਾ ਹੈ ਜਾਂ ਹੇਠਾਂ ਹੀ ਰਹਿੰਦਾ ਹੈ? ਮਹਾਰਾਜ ਜੀ ਦੱਸਦੇ ਆ, ਆਮ ਖੂਹ ਲਈ ਨਹੀਂ, ਸਿਰਫ ਟਿਊਬਵੈੱਲ ਲਈ ਹੀ 300 ਫੁੱਟ ਡੂੰਘੀ ਖੁਦਾਈ ਕਰਦੇ ਹਾਂ। ਖੂਹ ਲਈ ਤਾਂ 60-70 ਫੁੱਟ ਤੱਕ ਡੂੰਘਾਈ ਬਹੁਤ ਹੈ।
ਬਹੁਤਾ ਹੀ ਹੋਵੇ ਤਾਂ ਇਹ 90 ਜਾਂ 100 ਫੁੱਟ ਹੋ ਜਾਵੇ, ਪਰ ਇਸ ਤੋਂ ਵੱਧ ਨਹੀਂ। ਅੱਗੇ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਟਿਊਬਵੈੱਲ ਵਿੱਚ ਪਾਣੀ ਉੱਪਰ ਧਰਤੀ ਤੱਕ ਆ ਜਾਂਦਾ ਹੈ ਜਾਂ ਇਹਨੂੰ ਹੇਠੋਂ ਪੰਪ ਨਾਲ ਉੱਪਰ ਚੱਕਣਾ ਪੈਂਦਾ ਹੈ? ਮਹਾਰਾਜ ਜੀ ਦੱਸਦੇ ਆ, ਬਹੁਤ ਹੇਠੋਂ ਉੱਪਰ ਚੱਕਣਾ ਪੈਂਦਾ ਹੈ। ਉੱਪਰਲੀ ਸਤ੍ਹਾ ਤੋਂ 300 ਫੁੱਟ ਦੇ ਕਰੀਬ ਹੇਠਾਂ ਜਾਣਾ ਪੈਂਦਾ ਹੈ। ਫਿਰ ਇਸ ਨੂੰ ਧਰਤੀ ਦੀ ਸਤ੍ਹਾ ਤੋਂ ਵੀ 80 ਫੁੱਟ ਉੱਪਰ ਚੁੱਕ ਕੇ ਟੈਂਕੀ ਵਿੱਚ ਭਰਨਾ ਪੈਂਦਾ ਹੈ, ਜਿੱਥੋਂ ਪਾਣੀ ਸਾਰੀ ਬਸਤੀ ਵਿੱਚ ਜਾਂਦਾ ਹੈ। ਪੁੱਛਿਆ ਜਾਂਦਾ ਹੈ ਕਿ ਇਹ ਪਾਣੀ ਬਹੁਤ ਭਾਰੀ ਹੈ? ਮਹਾਰਾਜ ਜੀ ਦੱਸਦੇ ਆ, ਇਹ ਪਾਣੀ ਸਿਹਤ ਲਈ ਬਹੁਤ ਵਧੀਆ ਹੈ। ਪ੍ਰਸ਼ਨ ਪੁੱਛਿਆ ਜਾਂਦਾ ਹੈ, ਜੋ ਕੁਝ ਤੁਸੀਂ ਕੱਲ੍ਹ ਕਿਹਾ ਸੀ, ਮੈਂ ਉਸ ਬਾਰੇ ਸੋਚ ਰਿਹਾ ਸੀ ਕਿ ਰੇਤ ਉੱਤੇ ਉਸਾਰੀ ਕਰਨਾ ਕਿੱਥੋਂ ਤੱਕ ਠੀਕ ਹੋਵੇਗਾ, ਕਿਉਂਕਿ ਇਹ ਕੰਧ ਅਸਲੀ ਰੇਤ ਤੇ ਖੜ੍ਹੀ ਹੈ। ਮਹਾਰਾਜ ਜੀ ਦੱਸਦੇ ਆ, ਹਾਂ, ਇਹ ਠੀਕ ਹੈ, ਕੰਧ ਰੇਤ ਉੱਤੇ ਖੜ੍ਹੀ ਹੈ, ਪਰ ਇਸ ਦੀ ਨੀਂਹ ਚਟਾਨ ਉੱਤੇ ਹੈ। ਅਸੀਂ ਨੀਂਹ ਕਾਫੀ ਡੂੰਘੀ ਖੋਦੀ ਹੈ ਅਤੇ ਕੰਧ ਡਿੱਗੇਗੀ ਨਹੀਂ। ਕੰਧ ਦੇ ਡਿੱਗਣ ਬਾਰੇ ਚਿੰਤਾ ਨਾ ਕਰੋ, ਕਿਉਂਕਿ ਇਹਦੀ ਉਸਾਰੀ ਪ੍ਰੇਮ ਤੇ ਸ਼ਰਧਾ ਨਾਲ ਹੋ ਰਹੀ ਹੈ। ਇਸ ਦੀ ਉਸਾਰੀ ਪ੍ਰੇਮ ਤੇ ਸ਼ਰਧਾ ਦੀ ਨੀਂਹ ਉੱਤੇ ਹੋ ਰਹੀ ਹੈ ਅਤੇ ਇਹੋ ਹੀ ਚਟਾਨ ਹੈ। ਤੁਸੀਂ ਜਾਣਦੇ ਹੀ ਹੋ ਕਿ ਦੁਨੀਆ ਵਿੱਚ ਕੋਈ ਚੀਜ਼ ਸਦਾ ਨਹੀਂ ਰਹਿ ਸਕਦੀ। ਜੇ ਮਿਸਰ ਦੇ ਪਿਰਾਮਿਡ ਜਾਂ ਚੀਨ ਦੀ ਦੀਵਾਰ ਸਦਾ ਨਹੀਂ ਰਹਿ ਸਕਦੀ, ਤਾਂ ਇਸ ਦੀਵਾਰ ਦੀ ਕਿਉਂ ਚਿੰਤਾ ਕੀਤੀ ਜਾਵੇ? ਇਹ ਆਪਣਾ ਕੰਮ ਕਰ ਰਹੀ ਹੈ, ਪਰ ਇਹਦੀ ਵੀ ਆਪਣੀ ਮਿਆਦ ਹੈ। ਪ੍ਰਸ਼ਨ ਪੁੱਛਿਆ ਜਾਂਦਾ ਹੈ, ਮਹਾਰਾਜ ਜੀ, ਕੀ ਇੱਥੇ ਦੀ ਸਾਰੀ ਤਰੱਕੀ ਤੇ ਉਸਾਰੀ ਦੀਆਂ ਸਕੀਮਾਂ ਤੁਸੀਂ ਆਪ ਬਣਾਉਂਦੇ ਹੋ? ਮਹਾਰਾਜ ਜੀ ਵੱਲੋਂ ਦੱਸਿਆ ਜਾਂਦਾ, ਨਹੀਂ, ਸਾਡੇ ਕੋਲ ਬਹੁਤ ਸਿਆਣੇ ਇੰਜੀਨੀਅਰ ਹਨ। ਬੋਲਾ ਕਾਨੀ ਸਾਹਿਬ ਅਤੇ ਲਾਲ ਸਾਹਿਬ ਬਹੁਤ ਤਜਰਬੇਕਾਰ ਇੰਜੀਨੀਅਰ ਹਨ। ਉਹ ਸਾਰੀ ਉਸਾਰੀ ਦੀਆਂ ਸਕੀਮਾਂ ਬਣਾਉਂਦੇ ਹਨ। ਅਸੀਂ ਸਾਰੇ ਰਲ ਕੇ ਕੰਮ ਕਰਦੇ ਹਾਂ। ਉਹ ਇਸ ਕੰਮ ਦੇ ਮਾਹਰ ਲੋਕ ਹਨ, ਜਿਨ੍ਹਾਂ ਨੂੰ ਇਸ ਦੀਆਂ ਸਾਰੀਆਂ ਬਾਰੀਕੀਆਂ ਦਾ ਇਲਮ ਹੈ। ਅਗਲਾ ਪ੍ਰਸ਼ਨ, ਇਹ ਕੰਮ ਬਹੁਤ ਹੀ ਸੁੰਦਰ ਢੰਗ ਨਾਲ ਹੁੰਦਾ ਹੈ। ਤੁਸੀਂ ਕਿਹਾ ਸੀ ਕਿ ਤੁਸੀਂ ਲੰਗਰ ਨੂੰ ਵੱਡਾ ਕਰਨਾ ਚਾਹੁੰਦੇ ਹੋ। ਮਹਾਰਾਜ ਜੀ ਦੱਸਦੇ ਆ, ਮੇਰਾ ਖਿਆਲ ਹੈ ਕਿ ਅਸੀਂ ਦਸੰਬਰ ਦੇ ਅੰਤ ਤੱਕ ਇਹ ਕੰਮ ਪੂਰਾ ਕਰ ਲਵਾਂਗੇ। ਮੈਂ ਚਾਹੁੰਦਾ ਹਾਂ ਕਿ ਦਰਿਆ ਨੂੰ ਜਾ ਰਹੀ ਸੜਕ ਤੱਕ ਦੀ ਸਾਰੀ ਜ਼ਮੀਨ ਲੰਗਰ ਵਿੱਚ ਮਿਲਾ ਲਈ ਜਾਵੇ। ਅਸੀਂ ਲੰਗਰ ਨੂੰ ਦੁੱਗਣਾ ਕਰਕੇ ਇਹਦੇ ਦੁਆਲੇ ਕੰਧ ਕਰ ਦਿਆਂਗੇ। ਤੁਹਾਡੇ ਵਿੱਚੋਂ ਕੁਝ ਲੋਕ ਹਾਲੇ ਵੀ ਇੱਥੇ ਹੀ ਹੋਣਗੇ ਕਿ ਇਹ ਕੰਮ ਚੱਲ ਰਿਹਾ ਹੋਵੇਗਾ। ਅਗਲਾ ਪ੍ਰਸ਼ਨ, ਇਸ ਲਈ ਲੋਹੇ ਦਾ ਢਾਂਚਾ ਬਣ ਗਿਆ ਹੈ ਹਾਲੇ ਜਾਂ ਹਜੇ ਬਣਨਾ ਹੈ?
ਮਹਾਰਾਜ ਜੀ ਦੱਸਦੇ ਆ, ਇਹ ਲੋਹੇ ਦਾ ਢਾਂਚਾ ਅਸਲ ਵਿੱਚ ਇੱਕ ਵੱਡਾ ਸਾਰਾ ਸ਼ੈੱਡ ਹੈ। ਇਹਦੀ ਬਹੁਤ ਵੱਡੀ ਛੱਤ ਹੈ, ਜਿਹੜੀ ਖਾਸ ਤੌਰ ਤੇ ਬਣਾਏ ਲੋਹੇ ਦੇ ਜੰਗਲੇ ਦੇ ਆਸਰੇ ਖੜ੍ਹੀ ਹੈ। ਇਹ ਕੰਮ ਇੱਕਦਮ ਸ਼ੁਰੂ ਨਹੀਂ ਹੋ ਸਕੇਗਾ, ਕਿਉਂਕਿ ਕਿਸੇ ਫਰਮ ਨੂੰ ਕਿ ਇਸ ਦਾ ਠੇਕਾ ਦੇਣਾ ਹੈ ਅਤੇ ਇਸ ਕੰਮ ਵਿੱਚ ਕੁਝ ਵਕਤ ਲੱਗ ਜਾਵੇਗਾ। ਉਹ ਲੋਕ ਖੁਦ ਆ ਕੇ ਇਹੋ ਜਿਹੇ ਸ਼ੈੱਡ ਬਣਾਉਂਦੇ ਹਨ। ਅਸੀਂ ਇਹੋ ਜਿਹਾ ਭਾਰਾ ਕੰਮ ਆਪਣੇ ਆਪ ਨਹੀਂ ਕਰ ਸਕਦੇ, ਪਰ ਸਾਡਾ ਬਹੁਤ ਧਿਆਨ ਖੁੱਲ੍ਹੀ ਜਗ੍ਹਾ ਵੱਲ ਹੈ, ਜਿੱਥੇ ਬੈਠ ਕੇ ਲੋਕ ਲੰਗਰ ਛਕ ਸਕਣ। ਮੌਜੂਦਾ ਲੰਗਰ ਵਿੱਚ 35,000 ਦੇ ਕਰੀਬ ਲੋਕ ਇੱਕ ਵਕਤ ਬੈਠ ਕੇ ਲੰਗਰ ਛਕ ਸਕਦੇ ਹਨ ਅਤੇ ਇੱਥੇ ਲੋਕਾਂ ਨੂੰ ਇੱਕ ਵਾਰ ਖਾਣਾ ਖਵਾਉਣ ਵਿੱਚ ਅੱਧਾ ਘੰਟਾ ਲੱਗ ਜਾਂਦਾ ਹੈ। ਅੱਧੇ ਘੰਟੇ ਵਿੱਚ 35,000 ਖਾਣਾ ਖਾਣ ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ ਕਿ 2 ਲੱਖ ਨੂੰ ਖਾਣਾ ਖਵਾਉਣ ਤੇ ਕਿੰਨਾ ਵਕਤ ਲੱਗ ਜਾਵੇਗਾ। ਇਸ ਹਿਸਾਬ ਨਾਲ ਸਵੇਰ ਦਾ ਖਾਣਾ ਖਤਮ ਨਹੀਂ ਹੁੰਦਾ ਕਿ ਸ਼ਾਮ ਦਾ ਸ਼ੁਰੂ ਹੋ ਜਾਂਦਾ ਹੈ। ਰਾਧਾ ਸੁਆਮੀ ਜੀ।